ਜਿਹੜਾ ਪੰਜ ਪਿੰਡਾਂ ਦਾ ਮਾਮਲਾ ਭਖਿਆ ਹੋਇਆ ਹੈ, ਉਹਦੇ ਵਿੱਚ ਪਿੰਡ ਵਾਸੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀਆਂ ਮੁਸ਼ਤਰਕਾ ਜ਼ਮੀਨਾਂ ਤੇ ਜਿਹੜੀਆਂ ਇੰਤਕਾਲ ਤੋੜੀ ਦਿੱਤਾ ਹੈ, ਦੂਜੇ ਪਾਸੇ ਸਾਡੀ ਜੱਦੀ ਜ਼ਮੀਨਾਂ ਦਾ ਵੀ ਫਰਦਾਂ ਨਹੀਂ ਦਿੱਤੀਆਂ ਜਾ ਰਹੀਆਂ। ਇਹ ਸੱਚਾਈ ਕੀ ਹੈ?
ਇਹਦੇ 'ਚ ਇਹ ਸੱਚਾਈ ਹੈਗਾ ਕਿ ਪਿੰਡ ਵਾਸੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਫਰਦਾਂ ਨਹੀਂ ਦਿੱਤੀਆਂ ਜਾ ਰਹੀਆਂ ਜਾਂ ਕੋਈ ਮਾਜਰਿਆਂ ਦਾ ਕੰਮ ਨਹੀਂ ਹੋ ਰਿਹਾ।
ਹੂੰ
ਤੁਸੀਂ ਫਰਦ ਕੇਂਦਰ 'ਚ ਜਾ ਕੇ ਦੇਖ ਸਕਦੇ ਆ, ਫਰਦਾਂ ਕੋਈ ਰੋਕਿਆ ਨਹੀਂ ਗਿਆ, ਕੋਈ ਵੀ ਕੰਮ ਨਹੀਂ ਰੁਕਿਆ।
ਉਹਨਾਂ ਨੇ ਕਿਹੜੇ ਬੇਸ ਤੇ ਕਹਿਦਾ ਜੀ ਪਿੰਡ ਵਾਸੀਆਂ ਨੇ ਕਿ ਹਾਂ ਫਰਦਾਂ ਦਿੱਤੀਆਂ ਨਹੀਂ ਦਿੱਤੀਆਂ ਜਾ ਰਹੀਆਂ, ਜਾਂ ਕਿਸੇ ਨੂੰ ਇਹ ਤਾਂ ਨਹੀਂ ਕਿਹਾ ਗਿਆ ਕਿ ਇਹ ਫਰਦ ਨਹੀਂ ਮਿਲਣੀ, ਜਾਂ ਕਿਤੇ ਕਿਸੇ ਤੁਸੀਂ ਗ- ਗੱਲਬਾਤ ਕੀਤੀ ਅੱਗੇ ਪੂਰੇ ਪਟਵਾਰੀਆਂ ਨਾਲ?
ਨਹੀਂ ਜੀ, ਬਿਲਕੁਲ ਨਹੀਂ ਜੀ, ਇੱਦਾਂ ਦਾ ਕਿਸੇ ਵੱਲੋਂ ਨਹੀਂ ਕਿਹਾ ਗਿਆ ਹੈਗਾ।
ਹੂੰ ਕੋਈ ਇੰਤਕਾਲ ਚੜਾਉਣ ਬਾਰੇ ਕੋਈ ਰੋਕਿਆ ਨਹੀਂ, ਸਾਰੇ ਕੰਮ ਜਿਹੜੇ ਉਹਨਾਂ ਦੇ ਹੋ ਰਹੇ ਆ ਪਿੰਡ ਵਾਸੀਆਂ ਦੇ।
ਨੋ, ਬਿਲਕੁਲ ਨਹੀਂ। ਜਿਵੇਂ ਪਹਿਲਾਂ ਹੋ ਰਹੇ ਸੀ ਉਵੇਂ ਉਵੇਂ ਹੀ ਅੱਜ।
ਕੁਛ ਨਹੀਂ। ਪੰਜ ਪਿੰਡਾਂ ਦੀ ਗੱਲ ਕਰ ਰਿਹਾ ਮੈਂ, ਕਿਸੇ ਇੱਕ ਪਿੰਡ ਦੀ ਨਹੀਂ ਕਿ ਪੰਜ ਪਿੰਡਾਂ 'ਚ ਫਰਦਾਂ ਦੇ ਵਿੱਚ ਕੋਈ ਰੋਕ ਤਾਂ ਨਹੀਂ।
ਬਿਲਕੁਲ ਜੀ, ਬਿਲਕੁਲ, ਪੂਰੇ ਪੰਜ ਪਿੰਡਾਂ।
ਕਿਹੜੇ ਕਿਹੜੇ? ਜੈਂਤੀ ਮਾਜਰੀ, ਗੁੜਾ, ਕਸੌਲੀ, ਬਘਿੰਡੀ, ਕਰੌਂਦੇ ਵਾਲਾ, ਇਹ ਪੰਜ ਪਿੰਡਾਂ ਦੀਆਂ ਨਹੀਂ ਫਰਦ ਰੋਕੀ ਜਾਏਗੀ।
ਹਾਂਜੀ, ਸੋਲੀ, ਬਿਲਕੁਲ ਜੀ।
ਬੀਤੇ ਦਿਨਾਂ ਤੋਂ ਮੋਹਾਲੀ ਜ਼ਿਲ੍ਹੇ ਦੇ ਪੰਜ ਕੰਢੀ ਏਰੀਏ ਦੇ ਪਿੰਡਾਂ ਵੱਲੋਂ ਲੋਕ ਸਭਾ ਚੋਣਾਂ ਦਾ ਬਾਈਕਾਟ ਕਰ ਦਿੱਤਾ ਸੀ, ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਇਸ ਵਾਰ ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਣੀ, ਨਾ ਅਸੀਂ ਪਿੰਡ ਦੇ ਵਿੱਚ ਬੂਥ ਲੱਗਣ ਦੇਣਾ ਹੈ। ਮੰਗਾਂ ਸੀ ਪਿੰਡਾਂ ਦੀਆਂ ਕਿ ਸਾਡੀਆਂ ਮੁਸ਼ਤਰਕਾ ਜ਼ਮੀਨਾਂ ਸ਼ਾਮਲਾਤ ਬਣਾਈਆਂ ਜਾ ਰਹੀਆਂ ਨੇ, ਇੰਤਕਾਲ ਤੋੜ ਦਿੱਤਾ ਹੈ। ਦੂਜੇ ਪਾਸੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਸਾਡੀ ਜੱਦੀ ਜ਼ਮੀਨਾਂ ਨੇ, ਜਿਹੜੀ ਸਾਡੀ ਵਾਹਣਯੋਗ ਜ਼ਮੀਨਾਂ, ਉਹਨਾਂ ਦੀਆਂ ਫਰਦਾਂ ਵੀ ਜਿਹੜੀਆਂ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਨੂੰ ਲੈ ਕੇ ਮਾਮਲਾ ਇਹ ਲਗਾਤਾਰ ਭਖਦਾ ਜਾ ਰਿਹਾ ਸੀ। ਅੱਜ ਪਿੰਡ ਵਾਸੀਆਂ ਵੱਲੋਂ ਇੱਕ ਐਪਲੀਕੇਸ਼ਨ ਮਾਨਯੋਗ ਡੀ ਸਾਹਿਬ ਨੂੰ ਦਿੱਤੀ ਹੈ, ਦੂਜੇ ਪਾਸੇ ਚੋਣ ਕਮਿਸ਼ਨ ਕੋਲ ਮਾਮਲਾ ਪਹੁੰਚਿਆ ਹੈ। ਪਰ ਇਸ ਦੇ ਨਾਲ ਅਸਲ ਸੱਚਾਈ ਕੀ ਹੈ, ਅਸੀਂ ਮਾਲ ਵਿਭਾਗ ਦੇ ਵਿੱਚ ਅ, ਤਹਿਸੀਲਦਾਰ ਸਾਹਿਬ ਕੋਲ ਪਹੁੰਚੇ ਹਾਂ ਤਾਂ ਮੈਡਮ ਸਾਡੇ ਨਾਲ ਨੇ। ਮੈਮ, ਜਿਹੜਾ ਪੰਜ ਪਿੰਡਾਂ ਦਾ ਮਾਮਲਾ ਭਖਿਆ ਹੋਇਆ ਹੈ, ਉਹਦੇ ਵਿੱਚ ਪਿੰਡ ਵਾਸੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀਆਂ ਮੁਸ਼ਤਰਕਾ ਜ਼ਮੀਨਾਂ ਤੇ ਜਿਹੜੀਆਂ ਇੰਤਕਾਲ ਤੋੜੀ ਦਿੱਤਾ ਹੈ, ਦੂਜੇ ਪਾਸੇ ਸਾਡੀ ਜੱਦੀ ਜ਼ਮੀਨਾਂ ਦਾ ਵੀ ਫਰਦਾਂ ਨਹੀਂ ਦਿੱਤੀਆਂ ਜਾ ਰਹੀਆਂ। ਇਹ ਸੱਚਾਈ ਕੀ ਹੈ?
ਇਹਦੇ 'ਚ ਇਹ ਸੱਚਾਈ ਹੈਗਾ ਕਿ ਪਿੰਡ ਵਾਸੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਹੂੰ
ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਫਰਦਾਂ ਨਹੀਂ ਦਿੱਤੀਆਂ ਜਾ ਰਹੀਆਂ ਜਾਂ ਕੋਈ ਮਾਜਰਿਆਂ ਦਾ ਕੰਮ ਨਹੀਂ ਹੋ ਰਿਹਾ।
ਹੂੰ
ਤੁਸੀਂ ਫਰਦ ਕੇਂਦਰ 'ਚ ਜਾ ਕੇ ਦੇਖ ਸਕਦੇ ਆ, ਫਰਦਾਂ ਕੋਈ ਰੋਕਿਆ ਨਹੀਂ ਗਿਆ, ਕੋਈ ਵੀ ਕੰਮ ਨਹੀਂ ਰੋਕਿਆ ਗਿਆ।
ਉਹਨਾਂ ਨੇ ਕਿਹੜੇ ਬੇਸ ਤੇ ਕਹਿਦਾ ਜੀ ਪਿੰਡ ਵਾਸੀਆਂ ਨੇ ਕਿ ਹਾਂ ਫਰਦਾਂ ਦਿੱਤੀਆਂ ਨਹੀਂ ਦਿੱਤੀਆਂ ਜਾ ਰਹੀਆਂ, ਜਾਂ ਕਿਸੇ ਨੂੰ ਇਹ ਤਾਂ ਨਹੀਂ ਕਿਹਾ ਗਿਆ ਕਿ ਇਹ ਫਰਦ ਨਹੀਂ ਮਿਲਣੀ, ਜਾਂ ਕਿਤੇ ਕਿਸੇ ਤੁਸੀਂ ਗ- ਗੱਲਬਾਤ ਕੀਤੀ ਅੱਗੇ ਪੂਰੇ ਪਟਵਾਰੀਆਂ ਨਾਲ?
ਨਹੀਂ ਜੀ, ਬਿਲਕੁਲ ਨਹੀਂ ਜੀ, ਇੱਦਾਂ ਦਾ ਕਿਸੇ ਵੱਲੋਂ ਨਹੀਂ ਕਿਹਾ ਗਿਆ ਹੈਗਾ।
ਹੂੰ ਕੋਈ ਇੰਤਕਾਲ ਚੜਾਉਣ ਬਾਰੇ ਕੋਈ ਰੋਕਿਆ ਨਹੀਂ ਗਿਆ, ਸਾਰੇ ਕੰਮ ਜਿਹੜੇ ਉਹਨਾਂ ਦੇ ਹੋ ਰਹੇ ਆ ਪਿੰਡ ਵਾਸੀਆਂ ਦੇ
ਨੋ, ਬਿਲਕੁਲ ਨਹੀਂ ਜੀ। ਜਿਵੇਂ ਪਹਿਲਾਂ ਹੋ ਰਹੇ ਸੀ ਉਵੇਂ ਉਵੇਂ ਹੀ ਅੱਜ।
ਉਸ ਤਰ੍ਹਾਂ ਹੀ ਹੋ ਰਹੇ।
ਹਾਂਜੀ, ਬਿਲਕੁਲ।
ਬਿਲਕੁਲ, ਤੁਸੀਂ ਦੇਖੋ ਕਿ ਜੋ ਮੈਡਮ ਨੇ ਬਿਆਨ ਦਿੱਤਾ, ਇਹਨਾਂ ਨੂੰ ਦੱਸਿਆ ਗਿਆ ਕਿਸੇ ਤਰੀਕੇ ਦਾ ਵੀ ਫਰਦ ਨਹੀਂ ਰੋਕੀ ਜਾ ਰਹੀ, ਤਾਂ ਕੁਝ ਲੋਕਾਂ ਵੱਲੋਂ ਇਹਨਾਂ ਦੱਸਿਆ ਕਿ ਗੁੰਮਰਾਹ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਪਹਿਲਾਂ ਫਰਦਾਂ ਮਿਲਦੀਆਂ ਉਸ ਤਰੀਕੇ ਦੀਆਂ ਹੀ ਪੰਜ ਪਿੰਡਾਂ ਦੇ ਜਿਹੜੀਆਂ ਗੱਲ ਕਰੀ, ਜੈਂਤੀ ਮਾਜਰੀ, ਗੁੜਾ, ਕਸੌਲੀ, ਅ, ਬਘਿੰਡੀ ਦੀ ਗੱਲ ਕਰੀ, ਕਰੌਂਦੇ ਵਾਲੇ ਦੇ, ਉਹ ਪੰਜ ਪਿੰਡਾਂ ਦੀਆਂ ਜਿਹੜੀਆਂ ਫਰਦਾਂ ਨੇ ਉਸ ਤਰੀਕੇ ਨਾਲ ਮਿਲਦੀਆਂ। ਮੈਂ ਦੁਬਾਰਾ ਫਿਰ ਸਵਾਲ ਪੁੱਛਣਾ, ਪੰਜ ਪਿੰਡਾਂ ਦੀ ਗੱਲ ਕਰ ਰਿਹਾ ਮੈਂ, ਕਿਸੇ ਇੱਕ ਪਿੰਡ ਦੀ ਨਹੀਂ ਕਿ ਪੰਜ ਪਿੰਡਾਂ 'ਚ ਫਰਦਾਂ ਦੇ ਵਿੱਚ ਕੋਈ ਰੋਕ ਤਾਂ
ਬਿਲਕੁਲ ਜੀ, ਬਿਲਕੁਲ, ਪੂਰੇ ਪੰਜ ਪਿੰਡਾਂ ਦੀ।
ਨਹੀਂ? ਕਿਹੜੇ ਕਿਹੜੇ? ਜੈਂਤੀ ਮਾਜਰੀ, ਗੁੜਾ, ਕਸੌਲੀ, ਬਘਿੰਡੀ, ਕਰੌਂਦੇ ਵਾਲਾ, ਇਹ ਪੰਜ ਪਿੰਡਾਂ ਦੀਆਂ ਨਹੀਂ ਫਰਦ ਰੋਕੀ ਜਾਏਗੀ।
ਹਾਂਜੀ, ਸੋਲੀ, ਬਿਲਕੁਲ ਜੀ। ਬਿਲਕੁਲ ਜੀ।
ਉਸ ਤਰ੍ਹਾਂ ਆਮ ਤਰ੍ਹਾਂ ਮਿਲ ਰਹੀ ਹੈ,
ਜਿਵੇਂ ਪਹਿਲਾਂ ਮਿਲ ਰਹੀ ਸੀ ਉਵੇਂ ਹੀ ਅੱਜ ਵੀ ਮਿਲ ਰਹੀ ਹੈ, ਕੋਈ ਰੋਕੀ ਨਹੀਂ ਗਈ, ਕੁਝ ਵੀ ਨਹੀਂ ਹੈਗਾ। ਤੁਸੀਂ ਆਪ ਫਰਦ ਕੇਂਦਰ ਜਾ ਕੇ ਵੈਰੀਫਾਈ ਕਰ ਸਕਦੇ ਹੋ।
ਕਿਸੇ ਨੂੰ ਪ੍ਰੋਬਲਮ ਤਾਂ ਨਹੀਂ ਆਏਗੀ? ਦੇਖੋ ਜੀ, ਲੋਕ ਦੇਖ ਰਹੇ ਨੇ ਜੀ।
ਨਹੀਂ ਜੀ, ਬਿਲਕੁਲ ਨਹੀਂ ਜੀ, ਬਿਲਕੁਲ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਤਹਿਸੀਲਦਾਰ ਮੈਡਮ ਨੇ ਜਿਹੜਾ ਵਾਅਦਾ ਕੀਤਾ ਹੈ ਕਿ ਕਿਸ ਤਰੀਕੇ ਦੀ ਕੋਈ ਪ੍ਰੋਬਲਮ ਕਿਸੇ ਵੀ ਕਿਸਾਨ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਕਿਸੇ ਨੇ ਵੀ ਕੋਈ ਫਰਦ ਲੈਣੀ ਹੈ, ਕੋਈ ਜ਼ਮੀਨ ਵੇਚਣੀ ਹੈ, ਕੋਈ ਖਰੀਦਣੀ ਹੈ, ਆਪਣੀ ਜਿਹੜੀ ਜੱਦੀ ਜ਼ਮੀਨ ਹੈ ਉਹ ਜ਼ਮੀਨ ਦੀ ਗੱਲ ਕਰ ਰਹੇ ਹਾਂ। ਦੂਜੀ ਜ਼ਮੀਨਾਂ ਦੇ ਉੱਤੇ ਭਾਵੇਂ ਕੇਸ ਅਜੇ ਪੈਂਡਿੰਗ ਪਿਆ, ਉਹਦੇ ਵਿੱਚ ਡਿਸੀਜਨ ਆਉਣਾ ਬਾਕੀ ਹੈ, ਕਿਉਂਕਿ ਐਫ ਸੀ ਆਰ ਕੋਲ ਜਿਹੜਾ ਮਾਮਲਾ ਚੱਲ ਰਿਹਾ ਹੈ, ਸਰਕਾਰ ਦੇ ਨਾਲ ਵੀ ਮਾਮਲਾ ਚੱਲ ਰਿਹਾ ਹੈ, ਤਾਂ ਹੁਣ ਉਹ ਕੇਸ ਮਾਨਯੋਗ ਕੋਰਟ ਦੇ ਵਿੱਚ ਹੈ। ਪਰ ਦੂਜੇ ਪਾਸੇ ਜਿਹੜੀਆਂ ਇਹ ਇਲਜ਼ਾਮ ਲੱਗੇ ਸੀ ਕਿ ਸਾਡੀ ਜੱਦੀ ਜ਼ਮੀਨਾਂ ਦੀ ਫਰਦਾਂ ਹੁਣ ਨਹੀਂ ਦਿੱਤੀਆਂ ਜਾ ਰਹੀਆਂ, ਜਿਸ ਨੂੰ ਲੈ ਕੇ ਅਸੀਂ ਬਾਈਕਾਟ ਕਰਨਾ ਹੈ। ਬਾਈਕਾਟ ਦੇ ਵਿੱਚ ਇਹ ਮੁੱਦਾ ਸਭ ਤੋਂ ਵੱਡਾ ਰੱਖਿਆ ਗਿਆ ਸੀ, ਪਰ ਅੱਜ ਤਹਿਸੀਲਦਾਰ ਸਾਹਿਬ ਨੇ ਕਲੀਅਰ ਕਰ ਦਿੱਤਾ ਕਿ ਕੁਝ ਲੋਕਾਂ ਵੱਲੋਂ ਕਿਤੇ ਨਾ ਕਿਤੇ ਗੁੰਮਰਾਹ ਤਾਂ ਨਹੀਂ ਕੀਤਾ ਜਾ ਰਿਹਾ ਕੁਝ ਲੋਕਾਂ ਨੂੰ, ਕਿਉਂਕਿ ਪਿੰਡਾਂ ਦੇ ਵਿੱਚ ਕਾਫੀ ਐਦਾਂ ਦੀਆਂ ਚੋਣਾਂ ਦੇ ਸਮੇਂ ਅਫਵਾਹਾਂ ਚੱਲਦੀਆਂ ਨੇ। ਪਰ ਇਸ ਨੂੰ ਲੈ ਕੇ ਇਹਨਾਂ ਵੱਲੋਂ ਕਲੀਅਰ ਕਰਦਾ ਕੋਈ ਬੰਦਾ ਕਿਸੇ ਵੀ ਸਮੇਂ ਆਣ ਕੇ ਫਰਦ ਲੈ ਸਕਦਾ ਹੈ। ਪੰਜ ਪਿੰਡਾਂ ਜਿਹੜੀ ਜੈਂਤੀ ਮਾਜਰੀ, ਗੁੜਾ ਕਸੌਲੀ, ਬਘਿੰਡੀ, ਕਲੌਂਦੇ ਵਾਲਾ ਦਾ ਮਾਮਲਾ ਸੀ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਫਰਦ ਜਦੋਂ ਲੈਣ ਜਾਂਦੇ ਹਾਂ ਸਾਨੂੰ ਰੋਕ ਦਿੱਤਾ ਜਾਂਦਾ ਕਿ ਸਾਡੀ ਫਰਦ ਨਹੀਂ ਦਿੱਤੀ ਜਾ ਰਹੀ। ਤੇ ਇਹਦੇ ਆਉਣ ਵਾਲੇ ਜਿੱਥੇ ਤਰ੍ਹਾਂ ਮਾਮਲਾ ਲਗਾਤਾਰ ਭਖਿਆ ਹੋਇਆ, ਬਾਈਕਾਟ ਹੁਣ ਪੰਜ ਪਿੰਡਾਂ ਦਾ ਰਹੇਗਾ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।